ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਵੀਰ ਚਰਨਜੀਤ ਸਿੰਘ Chaina rosa Mudki ਜੀ। ਹੋਰ ਸੁਣਾਓ ਭਰਾਵੋ, ਠੀਕ ਠਾਕ ਹੋ? ਤੇ ਬਾਰਿਸ਼ ਪਰਸੋਂ ਵੀ ਹੋਈ ਗਈ ਆ ਤੇ ਕੱਲ੍ਹ ਵੀ ਸਾਰਾ ਦਿਨ ਹੋਈ ਰਹੀ ਗਈ ਜਿਹੜੀ ਮੁੱਦਕੀ ਦੇ ਵਿੱਚ। ਬਾਕੀ ਕੋਟਕਪੂਰਾ, ਫਰੀਦਕੋਟ, ਬਾਘਾ ਪੁਰਾਣਾ, ਮੋਗਾ ਤੇ ਬਰਨਾਲਾ ਸਾਈਡ ਤੇ ਇੱਧਰ ਮੋਗੇ ਤੋਂ ਲੈ ਕੇ ਬਰਨਾਲੇ ਤੱਕ ਸਾਰੇ ਪਿੰਡ ਜਿਹੜੇ ਪਾਣੀ ਦੀ ਲਪੇਟ 'ਚ ਆਏ ਹਨਾ, ਬਹੁਤ ਜ਼ਿਆਦਾ ਪਾਣੀ ਆਇਆ ਪਿਆ। ਉੱਧਰੋਂ ਹਰੀਕਾ ਪੱਤਨ ਵੀ ਜਿਹੜਾ ਥੋੜ੍ਹਾ ਜ਼ਿਆਦਾ ਹੋਇਆ ਪਿਆ ਪਾਣੀ ਹਨਾ। ਤੇ ਸਾਡੇ ਪਿੰਡ ਵੀ ਜਦੋਂ ਜ਼ਿਆਦਾ ਬਾਰਿਸ਼ ਲੱਗਦੀ ਹੈ ਤਾਂ ਬਾਈ ਜਿਹੜੀਆਂ ਗਲੀਆਂ ਨਾਲੀਆਂ ਕੇਰਾਂ ਤਾਂ ਭਰ ਜਾਂਦੀਆਂ, ਪਰ ਹੌਲੀ ਹੌਲੀ ਮੁੜ ਕੇ ਪਾਣੀ ਨਿਕਲ ਜਾਂਦਾ ਹਨਾ। ਤੇ ਕੁਛ ਦਿਨ ਪਹਿਲਾਂ ਸਾਨੂੰ ਬਾਊ ਸੀਤਲ ਨੇ ਤੇ ਹੋਰ ਸੱਜਣ ਮਿੱਤਰਾਂ ਨੇ ਵੀਡੀਓ ਪਾਈ ਸੀ ਮੰਦਰ ਦੀ, ਵੀ ਮੰਦਰ ਦੇ ਵਿੱਚ ਗੰਦਾ ਪਾਣੀ ਵੜ ਗਿਆ ਹਨਾ। ਤੇ ਹੋਰ ਵੀ ਸਾਨੂੰ ਕਈ ਵੀਰ ਫੋਟੋਆਂ ਜਾਂ ਵੀਡੀਓ ਪਾ ਦਿੰਦੇ ਆ ਤੇ ਅਸੀਂ ਚਲੋ ਅੱਗੇ ਪੇਜ ਤੇ ਸ਼ੇਅਰ ਕਰ ਦਿੰਦੇ ਹਨਾ। ਤੇ ਬਾਕੀ ਜਿਹੜੀ ਸੱਚਾਈ ਆ ਉਹ ਵੀਡੀਓ ਪਾਉਣੀ ਵੀ ਚਾਹੀਦੀ ਹੈ ਨਾ। ਇੱਕ ਤਾਂ ਹੁੰਦਾ ਕੋਈ ਝੂਠ ਆ, ਜਿਹੜੀ ਸੱਚੀ ਵੀਡੀਓ ਜਾਂ ਕੋਈ ਸੱਚਾਈ ਪੇਸ਼ ਕਰਨੀ ਉਹ ਆਪਣਾ ਫਰਜ਼ ਵੀ ਬਣਦਾ। ਤੇ ਵੀਰੋ ਮੈਂ ਤੁਹਾਨੂੰ ਦੱਸ ਦਿਆਂ ਵੀ ਕੁਛ ਵੀਰਾਂ ਨੇ ਕਮੈਂਟ ਕੀਤੇ ਸੀਗੇ ਵੀ ਤੁਸੀਂ ਐਵੇਂ ਵੀਡੀਓ ਪਾਈ ਆ ਵੀ ਪਾਣੀ ਦਾ ਵਧੀਆ ਸੇਮ ਨਾਲੇ ਵਿੱਚ ਦੀ ਚੱਲੀ ਜਾਂਦਾ। ਮੈਂ ਗੱਲ ਕੀਤੀ ਸੇਮ ਨਾਲੇ ਦੇ ਕਬਜ਼ਿਆਂ ਤੇ। ਇਹ ਜਿਹੜਾ ਲੰਗਿਆਣਾ ਮੁੱਦਕੀ ਤੇ ਗਾਂਹ ਅੱਗੇ ਪਿਪਲੀ ਦੇ ਕੋਲ ਦੀ ਨਹਿਰਾਂ ਦੇ ਥੱਲੋਂ ਦੀ ਹੋ ਕੇ ਗਾਂਹ ਅੱਗੇ ਨਿਕਲ ਜਾਂਦਾ ਹਨਾ ਸੇਮ ਨਾਲਾ। ਤੇ ਮੁੱਦਕੀ ਸੇਮ ਨਾਲਾ ਵੀ ਲਿਖਿਆ ਹੁੰਦਾ ਇਹ ਤੇ ਆਮ ਪਿੰਡਾਂ ਦੇ ਵਿੱਚ ਵੇਖੇ ਜਦੋਂ ਆਪਾਂ ਲੰਘਦੇ ਹਾਂ। ਤੇ ਬਜ਼ੁਰਗਾਂ ਦੇ ਦੱਸਣ ਮੁਤਾਬਕ ਇਹ ਸੇਮ ਨਾਲਾ ਘੱਟੋ ਘੱਟ 20 ਫੁੱਟ ਦਾ ਚੌੜਾ ਸੀ ਪਹਿਲਾਂ ਜੀ, 20-25 ਫੁੱਟ ਹੈਗਾ ਸੀਗਾ। ਤੇ ਇਹਦੇ ਨਾਲ ਮਸ਼ੀਨ ਵੱਖਰੀ ਚੱਲਦੀ ਸੀ ਤੇ ਗੱਬ ਵੱਖਰੀ ਟਿਕਦੀ ਸੀ। ਮੰਨ ਲਾ ਵੀ ਜਿੱਥੇ ਜਿਹੜੀ ਉਹ ਗੱਬ ਕੱਢ ਕੇ ਮਿੱਟੀ ਕੱਢ ਕੇ ਸਿੱਟਦੀ ਮਸ਼ੀਨ, ਉਹ ਵੱਖਰੀ ਜਗ੍ਹਾ ਸੀ, ਜਿੱਥੇ ਮਸ਼ੀਨ ਚੱਲਦੀ ਸੀ ਉਹ ਵੱਖਰੀ ਜਗ੍ਹਾ। ਤੇ ਫੇਰ ਨਾਲ ਇੱਕ ਫੌਜ ਗੱਡੀ ਜਾਂ ਜਿਹੜੇ ਅਫਸਰਾਂ ਦੀ ਗੱਡੀ ਚੱਲਦੀ ਹੁੰਦੀ ਉਹ ਵੱਖਰੀ ਰਸਤਾ ਹੁੰਦਾ ਸੀ। ਕਿੰਨੀ ਜਗ੍ਹਾ ਤੁਸੀਂ ਮੰਨ ਸਕਦੇ ਹੋ ਇਹ ਵੀ ਸੇਮ ਨਾਲਾ ਵੱਖਰਾ, ਜਿੱਥੇ ਮਿੱਟੀ ਸਿੱਟੀ ਉਹ ਵੱਖਰਾ, ਜਿੱਥੇ ਕ੍ਰੇਨ ਚੱਲਦੀ ਉਹ ਵੱਖਰੀ ਜਗ੍ਹਾ ਹੁੰਦੀ ਸੀ ਤੇ ਜਿੱਥੇ ਅਫਸਰ ਦੀ ਗੱਡੀ ਜਾਂਦੀ ਸੀ ਮੰਨ ਲਾ ਵੀ ਦੇਖਣ ਵਾਸਤੇ, ਜਾਇਜ਼ਾ ਲੈਣ ਵਾਸਤੇ, ਉਹ ਗੱਡੀ ਵੱਖਰੀ ਚੱਲਦੀ ਹੁੰਦੀ ਸੀ। ਤੇ ਅੱਜ ਜੇ ਤੁਸੀਂ ਵੇਖੋ ਤੇ ਇਕੱਲਾ ਸੇਮ ਨਾਲਾ ਹੀ ਰਹਿ ਗਿਆ, ਨਾ ਤਾਂ ਉਹ ਪਾਸੇ ਜਿਹੜਾ ਮਿੱਟੀ ਕੱਢਦੀ ਆ ਕ੍ਰੇਨ ਉਹ ਜਗ੍ਹਾ ਬਚੀ ਆ, ਨਾ ਕ੍ਰੇਨ ਚੱਲਣ ਵਾਲੀ ਤੇ ਨਾ ਜਿਹੜੀ ਅਫਸਰ ਦੀ ਗੱਡੀ ਚੱਲਦੀ ਸੀ ਨਾ ਉਹ। ਇਸ ਵਕਤ ਜਿਹੜਾ ਸੇਮ ਨਾਲਾ ਲੋਕਾਂ ਨੇ ਜਿਹੜੇ ਜ਼ਮੀਨਾਂ ਦੇ ਵਿੱਚ ਵੰਡ ਲਿਆ ਹਨਾ। ਤੇ ਸਾਰੇ ਪਿੰਡਾਂ 'ਚ ਹੀ ਇਹ ਹਾਲ ਆ, ਇਕੱਲੇ ਮੁੱਦਕੀ ਦਾ ਨਹੀਂ। ਤੇ ਜਿਹੜਾ ਮੁੱਦਕੀ ਦੇ ਵਿੱਚ ਦੀ ਸੇਮ ਨਾਲਾ ਨਿਕਲਦਾ ਬਾਈ, ਉਹ ਵੀ ਇੱਕ ਹਿਸਾਬ ਨਾਲ ਬੰਦ ਹੋਇਆਂ ਵਰਗਾ ਹੀ ਆ, ਕਿਉਂਕਿ ਜਦੋਂ ਮਸ਼ੀਨ ਆਉਂਦੀ ਆ ਉਹ ਗੱਬ ਨਹੀਂ ਕੱਢਣ ਦਿੰਦੇ ਵੀ ਸਾਡੇ ਘਰਾਂ ਦੇ ਅੱਗੇ ਜਾਂ ਵੀ ਮੁਸ਼ਕ ਆਊਗਾ ਜਾਂ ਵੀ ਭੈੜਾ ਲੱਗਦਾ ਹਨਾ, ਉਹ ਮਿੱਟੀ ਨਹੀਂ ਵਿੱਚੋਂ ਕੱਢਣ ਦਿੰਦੇ, ਸਾਫ਼ ਨਹੀਂ ਕਰਨ ਦਿੰਦੇ। ਤੇ ਬਾਕੀ ਜਿਹੜਾ ਛੱਪੜ ਤੋਂ ਲੈ ਕੇ ਪਰੇ ਨੂੰ ਰੋਡ ਤੀਕ ਆ, ਉੱਥੇ ਤਾਂ ਬਈ 5 ਫੁੱਟ ਦਾ ਹੀ ਰਹਿ ਗਿਆ। ਦੇਖ ਸਕਦੇ ਤੁਸੀਂ 5-6 ਫੁੱਟ ਦਾ ਮਸਾਂ ਸੇਮ ਨਾਲਾ, ਤੇ ਇੰਨਾ ਸੇਮ ਨਾਲਾ ਵੇਖ ਲਓ ਵੀ ਜਿਹੜਾ ਕਬਜ਼ੇ ਦੇ ਹੇਠ ਆਇਆ ਪਿਆ, ਹਨਾ। ਕੋਈ ਸਾਡੇ ਨਾਲ ਕੋਈ ਦੁਸ਼ਮਣੀ ਨਹੀਂ ਗੀ ਜਾਂ ਕੋਈ ਈਰਖਾ ਨਹੀਂ ਕਿਸੇ ਨਾਲ, ਵੈਸੇ ਗੱਲ ਕਰਦੇ ਆ ਵੀ ਇੰਨਾ ਪਹਿਲਾਂ ਖੁੱਲ੍ਹੀ ਜਗ੍ਹਾ ਹੁੰਦੀ ਸੀ ਸੇਮ ਨਾਲੇ ਦੀ। ਸੇਮ ਨਾਲਾ ਵੱਖਰਾ, ਜਿੱਥੇ ਮਿੱਟੀ ਸੁੱਟਦੀ ਸੀ ਕ੍ਰੇਨ ਉਹ ਵੱਖਰੀ ਜਗ੍ਹਾ, ਜਿੱਥੇ ਕ੍ਰੇਨ ਚੱਲਦੀ ਸੀ ਉਹ ਵੱਖਰੀ, ਤੇ ਅਫਸਰ ਦੀ ਜਿਹੜੀ ਜਿਪਸੀ ਜਾਂ ਜੀਪ ਵਗੈਰਾ ਚੱਲਦੀ ਸੀ ਉਹ ਵੱਖਰੀ ਰੋਡ ਨਾਲ ਬਣੀ ਹੁੰਦੀ ਸੀ। ਇਸ ਵਕਤ ਤੁਸੀਂ ਦੇਖ ਸਕਦੇ ਬਈ ਉਹ ਚੀਜ਼ਾਂ ਕੁਛ ਵੀ ਹੈ ਨਹੀਂ ਗੀਆਂ, ਕਿਉਂਕਿ ਇਹ ਜਦੋਂ ਹੜ੍ਹਾਂ ਦਾ ਕਾਰਨ ਬਣਦਾ, ਫਿਰ ਜਦੋਂ ਇਹੋ ਜਿਹੇ ਕਬਜ਼ੇ ਕੀਤੇ ਹੁੰਦੇ ਆ, ਫਿਰ ਬਈ ਘਰਾਂ ਨੂੰ ਪੈਂਦਾ ਪਾਣੀ, ਫਿਰ ਆਪਾਂ ਕਹਿੰਦੇ ਆ ਵੀ ਮਾੜਾ ਕੀਤਾ, ਹਨਾ। ਵੀ ਜਿਹੜੀਆਂ ਇਹ ਚੀਜ਼ਾਂ ਨਹੀਂ ਰੋਕਣੀਆਂ ਚਾਹੀਦੀਆਂ, ਜਿਵੇਂ ਹੈਗੀਆਂ ਉਵੇਂ ਛੱਡਦੇ, ਹਨਾ। ਤੇ ਹੁਣ ਮੰਨ ਲਾ ਵੀ ਜੇ ਪਾਣੀ ਵੱਧਦਾ ਇੱਧਰ ਨੂੰ ਆਉਂਦਾ ਤੇ ਸੇਮ ਨਾਲ ਤਾਂ ਉਛਲਣਾ ਹੀ ਆ ਬਈ, ਉਛਲ ਕੇ ਮੁੜ ਕੇ ਉਹ ਜ਼ਮੀਨਾਂ ਦੇ ਉੱਤੇ ਵਾਰ ਮੰਨ ਲਾ ਫਸਲਾਂ ਨੁਕਸਾਨੀਆਂ ਜਾਂਦੀਆਂ ਆਪਣੀਆਂ, ਹਨਾ। ਫਿਰ ਆਪਾਂ ਕਹਿ ਦਿੰਦੇ ਵੀ ਸਾਡਾ ਨੁਕਸਾਨ ਹੋ ਗਿਆ। ਤੇ ਪਹਿਲਾਂ ਬਈ ਸੇਮ ਦੇ ਦੋਵੇਂ ਆਸੇ-ਪਾਸੇ ਪਰੜੀ ਹੁੰਦੀ ਸੀ, ਪਾਣੀ ਵੀ ਜਿਹੜਾ ਬਾਹਰ ਨਾ ਜਾਵੇ, ਓਵਰਫਲੋ ਜ਼ਿਆਦਾ ਵੀ ਵੱਧਦਾ ਤਾਂ ਨਾ। ਇਸ ਵਕਤ ਬਿਲਕੁਲ ਸੇਮ ਨਾਲਾ ਜਿਹੜਾ ਛੋਟਾ ਹੋ ਗਿਆ ਤੇ ਜਿਹੜੀ ਉਹਦੀ ਪਰੜੀ ਸੀ ਉਹ ਲੋਕਾਂ ਨੇ ਵਾਹ ਕੇ ਵਿੱਚ ਰਲਾ ਲਈ ਹੈ। ਤੇ ਆਹ ਹਾਲਾਤ ਨੇ ਸਾਡੇ ਪੰਜਾਬ ਦੇ। ਤੇ ਅੱਗੇ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਆ ਵੀ ਜੇ ਕੋਈ ਆਪਾਂ ਵੀਡੀਓ ਗਲਤ ਪਾਉਣੇ ਆ ਤਾਂ ਜਾਂ ਕੋਈ ਕਿਸੇ ਦੇ ਵਿਰੋਧ 'ਚ ਪਾਉਣੇ, ਹਨਾ। ਆਪਾਂ ਤਾਂ ਜਿਹੜੀ ਹਕੀਕਤ ਦੱਸਦੇ ਆ ਵੀ ਹਰੇਕ ਪਿੰਡ ਦੇ ਵਿੱਚ ਜਿੱਥੋਂ ਜਿੱਥੋਂ ਦੀ ਸੇਮ ਨਾਲੇ ਸਰਕਾਰੀ ਨਹਿਰਾਂ ਲੰਘਦੀਆਂ, ਲੋਕ ਕਬਜ਼ਾ ਕਰਨੋਂ ਨਹੀਂ ਹਟਦੇ, ਠੀਕ ਹੈ ਜੀ। ਤੇ ਬਾਕੀ ਜੇ ਨਹੀਂ ਵਿਸ਼ਵਾਸ ਤਾਂ ਤੁਸੀਂ ਮੇਰੇ ਨਾਲ ਆ ਕੇ ਮੈਂ ਤੁਹਾਨੂੰ ਦਿਖਾ ਸਕਦਾ ਵੀ ਕਿੱਥੇ ਕਿੱਥੇ ਕਬਜ਼ੇ ਹੋਏ ਆ। ਤੇ ਜਿਹੜੀ ਸੱਚੀ ਗੱਲ ਉਹ ਬੋਲਣੀ ਚਾਹੀਦੀ ਆ ਫੇਸਬੁੱਕ ਤੇ, ਠੀਕ ਹੈ ਜੀ। ਆ ਕਈ ਬੰਦਿਆਂ ਨੂੰ ਗੁੱਸਾ ਵੀ ਲੱਗੂਗਾ ਤੇ ਕਈ ਵਿਚਾਰੇ ਸਹੀ ਵੀ ਆ, ਕਮੈਂਟ ਸਹੀ ਵੀ ਲਿਖਦੇ ਹਨਾ, ਤੇ ਵੀ ਲੋਕ ਕਬਜ਼ਾ ਕਰਨੋਂ ਨਹੀਂ ਹਟਦੇ। ਚਲੋ ਠੀਕ ਆ ਭਰਾਵੋ, ਓਕੇ ਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਭੁੱਲ ਚੁੱਕ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।